ਦੇਖੋ, ਨਸ਼ਿਆਂ ਦਾ ਰਹੇਗਾ ਏਜੰਡਾ, ਐਜੂਕੇਸ਼ਨ ਦਾ, ਨੌਕਰੀਆਂ ਦਾ, ਹੌਸਪੀਟਲਾਂ ਦਾ। ਜਿਹੜੇ ਪ੍ਰਾਈਵੇਟ ਸਕੂਲ ਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਬਹੁਤ ਘੱਟ ਆ, ਪ੍ਰਾਈਵੇਟ ਸਕੂਲਾਂ ਦੇ ਬੱਚੇ ਜ਼ਿਆਦਾ, ਉਹਨਾਂ ਦੀਆਂ ਫੀਸਾਂ ਵੀ ਬਹੁਤ ਜ਼ਿਆਦੀਆਂ। ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਉਹ ਵੀ ਪਹਿਲੇ ਦੂਜੇ ਨੰਬਰ ਤੇ ਆ ਰਹੇ। ਇਹ ਲੋਕਾਂ ਨੂੰ ਅਪੀਲ ਕਰਾਂਗੇ ਕਿ ਸਰਕਾਰੀ ਸਕੂਲ ਦੇ ਵਿੱਚ ਹੀ ਬੱਚੇ ਪੜ੍ਹਾਓ। ਇਹ ਆਪਾਂ ਮੁੱਦਾ ਜਿਹੜਾ ਲੈ ਕੇ ਆਵਾਂਗੇ, ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਸਹੂਲਤਾਂ ਦੇਵਾਂਗੇ। ਨਹੀਂ, ਪਹਿਲਾਂ ਇਲੈਕਸ਼ਨ ਨਹੀਂ ਲੜੀ। ਮਨ ਬਣ ਗਿਆ ਬਸ, ਲੋਕਾਂ ਦੇ ਵਿੱਚ ਵਿਚਰੇ ਹਾਂ, ਲੋਕਾਂ ਦੀਆਂ ਮੁਸ਼ਕਲਾਂ ਦੇਖੀਆਂ, ਲੋਕਾਂ ਨਸ਼ੇ ਦੇ ਕਰਕੇ ਏਕਤਾ ਪਾਰਟੀ ਨੇ ਕਾਫੀ ਸੰਘਰਸ਼ ਕਰਦੇ ਆ। ਮੁੱਦਾ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਫਾਈਨ ਆ, ਨਸ਼ਿਆਂ ਦੇ ਖਿਲਾਫ ਹੀ ਅਸੀਂ ਪਾਉਂਦੇ ਹਾਂ। ਅਸੀਂ ਅੰਦਰ ਖਾਤੇ ਗਾਇਆ ਜੀ।
ਜੇ ਆਪਾਂ ਬਾਕੀ ਕੈਂਡੀਡੇਟਾਂ ਦੀ ਗੱਲ ਕਰੀਏ, ਚਾਹੇ ਉਹ ਅਕਾਲੀ ਦਲ ਤੋਂ ਹੋਣ, ਚਾਹੇ ਬੀਜੇਪੀ ਤੋਂ ਹੋਣ, ਚਾਹੇ ਕਾਂਗਰਸ, ਉਹਨਾਂ ਦੀ ਰੈਪੂਟੇਸ਼ਨ ਜਾਂ ਕਹਿ ਲਓ ਕਿ ਉਹਨਾਂ ਦੇ ਕੰਮ ਨੂੰ ਕੀ
ਇਹ ਤਾਂ ਅਸੀਂ ਆਪਣਾ ਕੰਮ ਦੇਖਾਂਗੇ, ਰੈਪੂਟੇਸ਼ਨ ਤੇ ਜਿੱਤਣ ਤੋਂ ਬਾਅਦ ਹੀ ਦੱਸਾਂਗੇ। ਇਹ 'ਤੇ ਵੀ ਵਿਚਾਰ ਕਰਾਂਗੇ। ਸਾਡੇ ਨਾਲ ਨਹੀਂ ਪਾਉਂਦੇ ਜੱਫੀ, ਅਸੀਂ ਜੱਫੀ ਪਾਉਣੀ ਨਹੀਂ।
ਏਕਤਾ ਪਾਰਟੀ ਦੀ ਕਾਫੀ ਦਿਨਾਂ ਤੋਂ ਗੱਲ ਚੱਲਦੀ ਪਈ ਸੀ ਕਿ ਏਕਤਾ ਪਾਰਟੀ ਵੱਲੋਂ ਕੋਈ ਇੱਕ ਮਜ਼ਬੂਤ ਕੈਂਡੀਡੇਟ ਜਿਹੜਾ ਵਾ ਉਹ ਪਾਰਟੀ ਦੇ ਵਿੱਚੋਂ ਦਿੱਤਾ ਜਾਵੇ, ਕਿਉਂਕਿ ਦੂਸਰੀਆਂ ਪਾਰਟੀਆਂ ਕਿਤੋਂ ਲਿਆਂਦੇ ਕਿਤੋਂ ਲਿਆਂਦੇ ਆ, ਕਿਉਂਕਿ ਸਾਡੇ ਕੋਲ ਹੈ ਹੀ ਗਰੀਬ ਪਰਿਵਾਰ। ਅਸੀਂ ਵਰਕਰ ਨੂੰ ਹੀ ਮੋਹਰੇ ਲਾਉਣਾ, ਚਾਹੇ ਸਾਡਾ ਛੋਟਾ ਵਰਕਰ ਹੈ ਚਾਹੇ ਵੱਡਾ ਵਰਕਰ ਹੈ। ਤੇ ਮੈਂ ਸਮਝਦਾ ਦੋ ਤਿੰਨਾਂ ਦਿਨਾਂ ਤੋਂ ਗੱਲ ਚੱਲਦੀ ਪਈ ਸੀਗੀ। ਤੇ ਜੇ ਆਪਾਂ ਸਰਦਾਰ ਪਰਮਜੀਤ ਸਿੰਘ ਦੀ ਗੱਲ ਆਪਾਂ ਕਰਦੇ ਹਾਂ, ਕਿਉਂਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਨੌ ਹਲਕੇ ਪੈਂਦੇ ਆ, ਔਰ ਨੌ ਹਲਕਿਆਂ ਦੇ ਵਿੱਚ ਹੀ ਮੈਂ ਸਮਝਦਾ ਕਿ ਪਰਮਜੀਤ ਸਿੰਘ ਦੇ ਕਾਫੀ ਪਰਿਵਾਰ ਜਿਹੜੇ ਆ ਨੌ ਹਲਕਿਆਂ ਦੇ ਵਿੱਚ ਹੀ ਰਹਿੰਦੇ ਆ। ਇਹਨਾਂ ਦੀ ਸਿਸਟਰਾਂ ਜਿਹੜੀਆਂ ਵਾ ਉਹ ਵੀ ਇਹਨਾਂ ਹਲਕਿਆਂ ਵਿੱਚ ਮੈਰਿਜ ਹੋਈ ਪਈ ਆ। ਇਹਨਾਂ ਦੇ ਮਾਮੇ ਜਿਹੜੇ ਆ ਉਹ ਵੀ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੇ ਆ। ਜਿਹੜੇ ਕਿ ਕੰਮ ਕਰਦੇ ਆ, ਜਿਹੜੇ ਪੰਘੂੜਿਆਂ ਦਾ ਕੰਮ ਕਰਦੇ ਆ, ਉਹ ਲੇਬਰ ਵੀ ਜਿਹੜੀ ਆ ਉਹ ਮੈਂ ਸਮਝਦਾ ਵੱਡੇ ਪੱਧਰ ਤੇ ਹਲਕਾ ਖਡੂਰ ਸਾਹਿਬ ਦੇ ਵਿੱਚ ਹੀ ਪੈਂਦੀ ਆ, ਕਿਉਂਕਿ ਏਕਤਾ ਪਾਰਟੀ ਨਾ ਤੇ ਕਰੋੜਪਤੀ ਹੈਗੀ ਆ ਨਾ ਲੱਖਪਤੀ ਹੈਗੀ ਆ। ਅੱਜ ਵੀ ਜੇ ਏਕਤਾ ਪਾਰਟੀ ਨੇ ਪ੍ਰੋਗਰਾਮ ਕੀਤਾ ਤੇ ਮੈਂ ਸਮਝਦਾ ਸਾਥੀਆਂ ਦੀ ਬਦੌਲਤ ਕੀਤਾ।
ਕਿਹੜੇ ਕਿਹੜੇ ਏਜੰਡੇ ਰਹੋਗੇ ਕਿ ਪਾਰਟੀ ਜਿਹੜੀ ਆਉਣ ਵਾਲੇ ਟਾਈਮ ਦੇ ਇਲੈਕਸ਼ਨ ਵਿੱਚ
ਦੇਖੋ, ਏਕਤਾ ਪਾਰਟੀ ਤੇ ਲਗਾਤਾਰ ਰਹਿੰਦੀ ਲੋਕਾਂ ਵਿੱਚ ਹੀ ਆ। ਇਹ ਦੂਸਰੇ ਲੀਡਰਾਂ ਨੂੰ ਹੁੰਦਾ ਕਿ ਜਿਨ੍ਹਾਂ ਨੇ ਲੋਕਾਂ ਨੇ ਪੁੱਛਣਾ ਵੀ ਤੁਸੀਂ ਆਹ ਮੁੱਦਿਆਂ ਤੇ ਕੰਮ ਕੀਤਾ ਜਾਂ ਨਹੀਂ ਕੀਤਾ। ਆਪਾਂ ਕੋਈ ਵੀ ਮੁੱਦਾ, ਚਾਹੇ ਸਕੂਲ ਦੀ ਆਪਾਂ ਗੱਲ ਕਰਦੇ ਹਾਂ, ਸਫਾਈ ਕੇਂਦਰ ਦੀ ਆਪਾਂ ਸਫਾਈ ਵਰਕਰਾਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਹੋਸਪਿਟਲ ਦੀ ਗੱਲ ਕਰਦੇ ਹਾਂ। ਦੇਖੋ, ਗਰੀਬ ਪਰਿਵਾਰਾਂ ਨੂੰ ਤੇ ਮੇਨ ਮੁਸ਼ਕਲਾਂ ਤੇ ਇਹੀ ਹੁੰਦੀਆਂ, ਜਾਂ ਤੇ ਥਾਣਿਆਂ ਦੇ ਕੰਮ ਹੋ ਗਏ ਜਾਂ ਤਹਿਸੀਲ ਦੇ ਕੰਮ ਹੋ ਗਏ ਜਾਂ ਸਕੂਲਾਂ ਦੇ, ਹੋਸਪਿਟਲ ਦੇ। ਇਹ ਤੇ ਏਕਤਾ ਪਾਰਟੀ ਕਰਦੀ ਪਈ ਆ। ਮੈਂ ਕਹਿੰਦਾ ਜੀ ਕਿਲ੍ਹਾ ਢੱਠ ਗਿਆ ਵਾ। ਦੇਖੋ, ਮੈਂ ਪਿੱਛੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ, ਜਦੋਂ ਮੈਂ ਕਿਹਾ ਸੀ ਰਾਣਾ ਗੁਰਜੀਤ ਸਿੰਘ ਆਪ ਉੱਥੋਂ ਵਾਸਤੇ ਮੰਗਣ ਦੇ ਆ, ਮੁੰਡੇ ਵਾਸਤੇ ਇੱਥੋਂ ਮੰਗਣ ਦੇ ਆ। ਮੈਂ ਕਿਹਾ, ਕਹਿੰਦੇ ਜਦੋਂ ਕਿ ਨਹਾਤੀ ਧੋਤੀ ਰਹਿ ਗਈ, ਉਹਨੇ ਤੇ ਵਿਚਾਰੇ ਦਫ਼ਤਰ ਪਾਏ ਪਏ ਸੀਗੇ। ਉਹਦੇ ਮੁੰਡੇ ਦੇ ਲਗਾਤਾਰ ਬਿਆਨ ਆਉਂਦੇ ਸੀ, ਮੈਂ ਪਾਰਟੀ ਸ਼ਾਮਲ ਹੋ ਜਾਣਾ, ਪਾਰਟੀ ਸ਼ਾਮਲ ਹੋ ਜਾਣਾ। ਇਸ ਕਰਕੇ ਸਾਨੂੰ ਰਾਣਾ ਗੁਰਜੀਤ ਸਿੰਘ ਨਾਲ ਕੋਈ ਮਤਲਬ ਨਹੀਂਗਾ। ਰਾਣਾ ਗੁਰਜੀਤ ਸਿੰਘ ਨੇ ਜਿਹੜੀਆਂ ਚੌਵੀ ਸਾਲ ਪਹਿਲਾਂ ਵੋਟਾਂ ਲਈਆਂ, ਤੁਸੀਂ ਇਹ ਗੱਲ ਮੇਰੀ ਨੋਟ ਕਰ ਲਿਓ ਹੁਣ ਵੀ ਇੱਕ ਤਰੀਕ ਨੂੰ ਵੋਟਾਂ ਹੋਣੀਆਂ। ਰਾਣਾ ਗੁਰਜੀਤ ਸਿੰਘ ਪਹਿਲਾਂ ਜ਼ੀਰੋ ਹੋ ਚੁੱਕਾ, ਰਾਣਾ ਗੁਰਜੀਤ ਸਿੰਘ ਜ਼ੀਰੋ ਹੋ ਗਿਆ। ਰਹਿੰਦਾ ਖੁੰਦਾ ਜਿਹੜਾ ਵਾ ਉਹ ਚਾਰ ਨੂੰ ਜ਼ੀਰੋ ਹੋ ਜਾਣਾ ਵਾ। ਪਤਾ ਨਹੀਂ ਰਾਣਾ ਇੱਥੇ ਰਹਿੰਦਾ ਜਾਂ ਨਹੀਂ ਰਹਿੰਦਾ, ਅਸੀਂ ਰਾਣੇ ਦੀ ਗੱਲ ਹੀ ਨਹੀਂ ਕਰਦੇ ਕੋਈ। ਦੇਖੋ, ਇਹੀ ਜੀਰਾ ਜਿਹੜਾ ਮੈਂ ਗੱਲ ਕਰਦਾ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਸੀਗਾ, ਅੱਜ ਕਿੱਦਾਂ ਜੱਫੀਆਂ ਪੈ ਗਈਆਂ? ਜੇ ਰਾ ਜੀਰਾ ਕਹਿੰਦਾ ਕਿ ਰਾਣਾ ਗੁਰਜੀਤ ਸਿੰਘ ਇਦਾਂ, ਡੇਢ ਸੌ ਬੰਦੇ ਨਾਲ ਰਾਣਾ ਗੁਰਜੀਤ ਸਿੰਘ ਮਸੀਤ ਚੌਂਕ ਮੀਟਿੰਗ ਕਰਾਉਣ ਦਿਆ ਵਾ। ਡੇਢ ਸੌ ਬੰਦਿਆਂ ਤੁਸੀਂ ਆਪ ਹੀ ਹਿਸਾਬ ਲਓ ਵੋਟ ਕਿੰਨੀ ਹੋਊਗੀ, ਚਾਰ ਜਾਂ ਪੰਜ ਹਜ਼ਾਰ ਹੋਊਗੀ। ਤੇ ਆਪ ਕਿਉਂ ਨਹੀਂ ਜਿੱਤਿਆ ਰਾਣਾ ਗੁਰਜੀਤ ਸਿੰਘ ਪੱਚੀ ਹਜ਼ਾਰ ਨਾਲ ਫਿਰ? ਉਹ ਡੋਨ ਦਾ ਡੋਨ ਹੋਈ ਜਾਂਦਾ ਪਿਆ ਵਾ। ਜੇ ਰਾਣਾ ਗੁਰਜੀਤ ਸਿੰਘ ਪੱਚੀ ਹਜ਼ਾਰ ਦੀ ਲੀਡ ਲੈ ਜਾਵੇ ਤੇ ਮੈਂ ਛੱਡ ਜੂ ਰਾਜਨੀਤੀ, ਤੇ ਜਾਂ ਰਾਣਾ ਗੁਰਜੀਤ ਸਿੰਘ ਪੱਚੀ ਸਾਲ ਦਾ ਜਿਹੜਾ ਕੈਂਡੀਡੇਟ ਹੈਗਾ ਉਹ ਛੱਡ ਜਾਵੇ। ਇਹ ਤੁਸੀਂ ਪਹਿਲਾਂ ਵੀ ਇੱਕ ਵਾਰ ਸਵਾਲ ਪੁੱਛਿਆ ਸੀਗਾ ਰਮਨੀਕ ਹੋਟਲ ਦੇ ਵਿੱਚ, ਉਦੋਂ ਵੀ ਸ਼ਾਇਦ ਤੁਹਾਨੂੰ ਪਤਾ ਸੀਗਾ ਕਿ ਏਕਤਾ ਪਾਰਟੀ ਨੇ ਕੋਲੋਂ ਪੈਸੇ ਲਾ ਕੇ ਡਿੰਪੇ ਦੀ ਮਦਦ ਕੀਤੀ ਸੀਗੀ। ਉਹ ਪਿਛਲੇ ਮਹੀਨੇ ਹੀ ਅਸੀਂ ਉਹਦਾ ਨਤੀਜਾ ਡਿੰਪੇ ਨੂੰ ਦੇ ਦਿੱਤਾ ਸੀ। ਰਾਣਾ ਦੇਖੋ, ਅਸੀਂ ਫਿਰ ਇੱਕੋ ਸੀਟ ਤੇ ਲੜ ਰਹੇ, ਜਿੰਨੀ ਜਿੰਨੀ ਸਾਡੀ ਗੁੰਜਾਇਸ਼ ਹੈਗੀ ਆ ਵੀ ਅਸੀਂ ਨਹੀਂ ਜਿੱਦਾਂ ਕਹਿੰਦੇ ਹੋ ਦੂਸਰੀਆਂ ਪਾਰਟੀ ਉੱਥੋਂ ਖੜਾ ਕਰ ਦਿਓ, ਉੱਥੋਂ ਖੜਾ ਕਰ ਦਿਓ। ਏਕਤਾ ਪਾਰਟੀ ਸਿਰਫ ਓਨਲੀ ਵਨ ਇੱਕ ਕੈਂਡੀਡੇਟ ਆ। ਨਹੀਂ, ਕਿਸੇ ਦੀ ਨਹੀਂ ਮਦਦ ਕਰਾਂਗੇ ਜੀ ਅਸੀਂ। ਅਸੀਂ ਨਹੀਂ ਨਹੀਂ ਵੋਟਰ ਜਿੱਥੇ ਸਾਡੇ ਹੈਗੇ ਉਹ ਇਸੇ ਖਡੂਰ ਸਾਹਿਬ ਸੱਦਾਂਗੇ, ਉਹ ਖਡੂਰ ਸਾਹਿਬ।
ਦੇਖੋ ਜੀ, ਜੇ ਆਪਾਂ ਅੰਮ੍ਰਿਤਪਾਲ ਦੀ ਗੱਲ ਕਰਦੇ, ਉਹ ਲੜਾਈ ਤੇ ਹੈਗੀ ਅਕਾਲੀ ਦਲ ਉਹਨਾਂ ਦੀ, ਸਾਡੀ ਕੋਈ ਲੜਾਈ ਨਹੀਂ ਗੀ। ਅਸੀਂ ਆਪਣੇ ਮੁੱਦੇ ਲੈ ਕੇ ਜਾਣੇ ਆ। ਲਗਭਗ ਕਾਫੀ ਹਲਕਿਆਂ ਦੇ ਵਿੱਚ ਏਕਤਾ ਪਾਰਟੀ ਦਾ ਪਤਾ ਵਾ ਜਿੰਨਾ 'ਚ ਅਸੀਂ ਵਿਚਰਦੇ ਹੈਗੇ ਆ। ਅਸੀਂ ਉਹ ਮੁੱਦਿਆਂ ਵਿੱਚ ਨਹੀਂ ਭਟਕਣਾ ਜਿਹਦੇ ਵਿੱਚ ਸਾਡਾ ਕੋਈ ਨੁਕਸਾਨ ਹੋਵੇ।
ਅਕਾਲੀ ਦਲ ਦੇ ਕੈਂਡੀਡੇਟ ਨੂੰ ਤੁਸੀਂ
ਦੇਖੋ ਜੀ, ਆਪਾਂ ਅਕਾਲੀ ਦਲ ਦੀ ਆਪਾਂ ਗੱਲ ਕਰਦੇ ਆ, ਇਹ ਵੀ ਤੇ ਟਿਕਟਾਂ ਵਾਸਤੇ ਲੜਦੇ ਹੀ ਪਏ ਸੀਗੇ। ਦੇਖੋ, ਪਹਿਲਾਂ ਇਹਨਾਂ ਤੇ ਸਾਲ ਡੇਢ ਸਾਲ ਦੇ ਵਿੱਚ ਹਲਕੇ ਇੰਚਾਰਜ ਬਦਲੇ। ਜੇ ਇਹਨਾਂ ਨੂੰ ਕੋਈ ਪਹਿਲਾਂ ਤਿਆਰੀ ਹੁੰਦੀ, ਪਹਿਲਾਂ ਕਹਿੰਦੇ ਸੀਗੇ ਕਿ ਵਿਕਰਮ ਸਿੰਘ ਮਜੀਠਾ ਲੜੂਗਾ, ਰਾਣਾ ਨਹੀਂ ਲੜੂਗਾ। ਨਾ ਰਾਣਾ ਰਿਹਾ, ਨਾ ਮਜੀਠਾ ਰਿਹਾ, ਹੁਣ ਆਹ ਪਬਲਿਕ ਰਹਿ ਗਈ ਇੱਥੇ ਬਸ। ਹਾਂਜੀ, ਦੇਖੋ, ਮੈਂ ਨਵਾਂ ਸਾਡਾ ਬੰਦਾ ਨਹੀਂ ਜੀ, ਪਾਰਟੀ ਰਜਿਸਟਰਡ ਮੇਰੇ ਨਾਂ ਤੇ ਹੈ। ਜੇ ਮੈਂ ਇਲੈਕਸ਼ਨ ਲੜਦਾ ਤੇ ਮੈਨੂੰ ਪਾਰਟੀ ਜਿਹੜੀ ਹੈ ਉਹ ਭੰਗ ਕਰਨੀ ਪੈਣੀ ਹੈ। ਇਸ ਕਰਕੇ ਮੈਂ ਲੜ ਲਿਆ, ਇਹ ਲੜ ਲਿਆ, ਕਿਉਂਕਿ ਜੇ ਜੇ ਪ੍ਰਚਾਰ ਕਰਨਾ, ਪ੍ਰਚਾਰ ਵਾਸਤੇ ਮੂੰਹ ਤੋੜ ਜਵਾਬ ਤੇ ਮੈਂ ਹੀ ਦੇ ਸਕਦਾ ਵਾਂ, ਇਹ ਥੋੜ੍ਹੀ ਦੇ ਸਕਦਾ। ਅਸੀਂ ਕਹਿੰਦਾ ਇਹ ਜਿਹੜਾ ਸਾਨੂੰ ਦਿਓ ਸਗੋਂ, ਤੁਸੀਂ ਤੁਹਾਡੀਆਂ ਸਰਕਾਰਾਂ ਰਹੀਆਂ ਵਾ, ਤੁਸੀਂ ਬਹੁਤ ਕੁਝ ਦੇਖਿਆ, ਵੀ ਇੱਕ ਵਾਰੀ ਗਰੀਬ ਪਰਿਵਾਰ ਦੀ ਮਦਦ ਕਰਕੇ ਦੇਖੋ ਸਹੀ, ਫਿਰ ਦੇਖਾਂਗੇ ਅਸੀਂ।
ਦੇਖਿਆ ਕਿ ਕਈ ਵਾਰ ਉਹਨਾਂ ਦੇ ਵਿੱਚ ਪਾਰਟੀ ਦੇ ਕਾਂਗਰਸ ਨਾਲ ਭਰ ਦਿੰਦੇ ਆ, ਪਰ ਜਦੋਂ ਤੱਕ
ਦੇਖੋ ਜੀ, ਮੈਂ ਦੋ ਹਜ਼ਾਰ ਬਾਰਾਂ ਚ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਲੜੀ, ਮੱਕੜ ਦੇ ਖਿਲਾਫ ਲੜੀ, ਰੱਜ ਕੇ ਵਿਰੋਧ ਕੀਤਾ। ਮੈਨੂੰ ਕਈ ਬੰਦਿਆਂ ਨੇ ਕਿਹਾ ਕਿ ਬਿੱਟੂ ਦਾ ਪ੍ਰਚਾਰ ਨਾ ਕਰ, ਜੋ ਚਾਹੀਦਾ ਲੈ ਲੈ, ਪਰ ਸਾਡੇ ਤੇ ਮਾਲਕ ਦੀ ਆਪ ਕਿਰਪਾ ਹੈਗੀ, ਅਸੀਂ ਨਾ ਰਾਣੇ ਨੂੰ ਜਾਣਦੇ ਆ, ਨਾ ਜਿਹੜਾ ਆਪ- ਆਪਣਾ ਲਾਲ ਸਿੰਘ ਭੁੱਲਰ ਹੈਗਾ। ਅਸੀਂ ਕਿਸੇ ਪਾਰਟੀ ਨੂੰ ਮੰਨ ਕੇ ਚੱਲਦੇ ਨਹੀਂ ਜੀ। ਅਸੀਂ ਜਿੱਥੇ ਵੀ ਸਟੇਜ ਤੇ ਪ੍ਰਚਾਰ ਕਰਨਾ, ਅਸੀਂ ਆਪਣਾ ਕਰਨਾ, ਇਹਨਾਂ ਦੇ ਖਿਲਾਫ ਕਰਨਾ ਅਸੀਂ।
ਤਾਂ ਤੁਸੀਂ ਜਨਤਾ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ?
ਦੇਖੋ, ਜਨਤਾ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਦੇਖੋ, ਆਪਾਂ ਤਗੜੇ ਬੰਦਿਆਂ ਨੂੰ ਵੋਟਾਂ ਪਾਈਆਂ, ਹਰ ਵਾਰੀ ਪਾਉਂਦੇ ਰਹੇ ਹਾਂ, ਪਰ ਤੁਹਾਨੂੰ ਇਹ ਪਤਾ ਵਾ ਜੇ ਆਪਾਂ ਰਾਣਾ ਗੁਰਜੀਤ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਚਲੋ ਰਾਣਾ ਗੁਰਜੀਤ ਦੀ ਆਪਾਂ ਗੱਲ ਕਰਦੇ ਹਾਂ, ਰਾਣਾ ਗੁਰਜੀਤ ਸਿੰਘ ਦਾ ਪੰਜ ਸਾਲ ਦਾ ਰਿਕਾਰਡ ਕੱਢ ਲੈਣ ਮੀਡੀਆ ਥਰੂ ਤੇ ਸਾਡਾ ਪੰਜ ਸਾਲ ਦਾ ਰਿਕਾਰਡ ਕੱਢ ਲੈਣ ਕਿ ਪੰਜ ਸਾਲ ਚ ਰਾਣਾ ਗੁਰਜੀਤ ਸਿੰਘ ਨੇ ਕਿੰਨੇ ਕੰਮ ਕੀਤੇ ਆ, ਏਕਤਾ ਪਾਰਟੀ ਨੇ ਕਿੰਨੇ ਕੰਮ ਕੀਤੇ ਆ, ਉਹਦੇ ਆਧਾਰ ਤੇ ਏਕਤਾ ਪਾਰਟੀ ਨੂੰ ਵੋਟ ਪਾ ਦੇਣ।
ਪਰ ਤੁਹਾਡਾ ਨਾਮ ਨਾ ਤੁਹਾਡਾ ਕੋਈ ਐਮਐਲਏ, ਨਾ
ਦੇਖੋ, ਜ਼ਰੂਰੀ ਨਹੀਂ ਕੋਈ ਐਮਐਲਏ ਹੋਵੇ ਜਾਂ ਐਮਸੀ ਹੋਵੇ, ਜੇ ਅਸੀਂ ਸਰਕਾਰਾਂ ਦੇ ਖਿਲਾਫ ਬੋਲਦੇ ਆ ਤਾਂ ਸਾਡਾ ਕਿਹੜਾ ਐਮਐਲਏ ਜਾਂ ਮੰਤਰੀ ਹੋਏਗਾ। ਪਿੱਛੇ ਤੁਹਾਡੇ ਮੀਡੀਆ ਰਾਹੀਂ ਜੇ ਅਸੀਂ ਕੌਂਸਲਰਾਂ ਦੇ ਖਿਲਾਫ ਲੜੇ ਆ ਜਾਂ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਖੜੇ ਆ, ਮੈਂ ਉਦੋਂ ਵੀ ਗੱਲ ਕਹੀ ਸੀਗੀ, ਨਾ ਸਾਡਾ ਕੌਂਸਲਰ ਆ, ਨਾ ਸਾਡਾ ਐਮਐਲਏ ਆ, ਸਾਡੇ ਆਹ ਐਮਐਲਏ ਬੈਠੇ ਆ, ਸਾਡੇ ਆਹ ਐਮਸੀ ਬੈਠੇ ਆ, ਇਹਨਾਂ ਕੋਲ ਪਾਵਰਾਂ ਜਿਹੜੀਆਂ ਵਾ ਐਮਐਲਏ ਕੋਲ ਜ਼ਿਆਦੀਆਂ ਵਾ, ਕਿਉਂਕਿ ਸਾਫ ਸੁਥਰੇ ਬੰਦੇ ਆ, ਉਹ ਕਰਪਟ ਬੰਦੇ ਆ।
ਕੋਈ ਸ਼ਰਾਬ ਦਾ
ਬਿਲਕੁਲ ਜੀ, ਮੈਂ ਚੱਕਦਾ ਰਿਹਾ। ਜੇ ਤੁਹਾਡੀ ਮੀਡੀਆ ਨਹੀਂ ਮੇਰੇ ਕੋਲ ਆਉਂਦੀ ਜਾਂ ਮੈਨੂੰ ਜਿੰਨੇ ਮੇਰੇ ਕੋਲ ਸਾਥੀ ਆਉਂਦੇ ਰਹੇ ਆ, ਤੁਸੀਂ ਹੁਣ ਮੇਰਾ ਪਿਛਲਾ ਰਿਕਾਰਡ ਕੱਢ ਲਓ। ਮੈਂ ਤੇ ਲਗਾਤਾਰ, ਦੇਖੋ, ਮੈਨੂੰ ਮੈਂ ਪਹਿਲਾਂ ਕਿਹਾ ਮੈਨੂੰ ਡਰ ਨਹੀਂ ਕਿਸੇ ਦਾ ਵੀ। ਚਿੱਟਾ ਅੱਜ ਵਿਕਦਾ, ਸ਼ਰਾਬ ਅੱਜ ਵਿਕਦੀ ਪਈ ਹੈ, ਸਭ ਕੁਝ ਵਿਕਦਾ ਪਿਆ ਵਾ, ਪਰ ਮੈਂ ਸਮਝਦਾ ਰਾਣਾ ਗੁਰਜੀਤ ਸਿੰਘ ਦੀਆਂ ਨਾ ਉਹ ਅੱਖਾਂ ਬੰਦ ਹੋਈਆਂ ਪਈਆਂ। ਬਿਲਕੁਲ ਜੀ, ਨਾ ਦਿੱਤੇ ਸੀ। ਮੈਂ ਅਸੀਂ ਹੁਣ ਚੋਣ ਕਮਿਸ਼ਨਰ ਨੂੰ ਐਸੇ ਇਲੈਕਸ਼ਨਾਂ ਵਿੱਚ ਹੋਣੀ ਅਸੀਂ ਉਹਨੂੰ ਮੁੱਦੇ ਨੂੰ ਉਠਾਵਾਂਗੇ। ਉਹ ਲੈਟਰ ਅਸੀਂ ਨਾਲ ਲਾਵਾਂਗੇ ਜਿਹੜਾ ਲੈਟਰ ਅਸੀਂ ਡੀਐਸਪੀ ਹਰਗੋਬਿੰਦ ਦਿੱਤਾ ਸੀਗਾ, ਇੱਕ ਮੰਗ ਪਰ ਡੀਸੀ ਨੂੰ ਭੇਜਿਆ ਸੀਗਾ, ਕਿਉਂਕਿ ਮੈਂ ਉਹਦੇ ਵੀ ਗੱਲ ਕਹੀ ਸੀਗੀ ਕਿ ਇਹਨਾਂ ਚੀਜ਼ਾਂ ਦੇ ਵਿੱਚ ਨਾ ਤੇ ਪੁਲਿਸ ਨੇ ਮਦਦ ਕਰਨੀ ਹੈ ਤੇ ਨਾ ਡੀਸੀ ਨੇ ਕਰਨੀ ਹੈ। ਇਹਦੇ ਬਾਰੇ ਮੈਂ ਸਮਝਦਾ ਚੋਣ ਕਮਿਸ਼ਨ ਲੈਟਰ ਜ਼ਰੂਰ ਦਿਆਂਗੇ ਜੀ।